ਕੱਤੇ ਹੋ ਤੁਮਾਰਿਆ ਮੁੱਤਾ ਪਾਉਣੇ ਜੇਰਾਤੋਂ ਪਾਤਸ਼ਾਹੋਂ ਵਿਛੜਿਆ ਗਿਆ ਹੈ ਕੁੱਤੇ ਪਰਸ਼ਨ ਦੀਦਾ ਕੱਤੇ ਹੋ ਤੁਮਾਰਿਆ ਮੁੱਤਾ ਪਾਉਣੇ ਜੇਰਾਤੋਂ ਪਾਤਸ਼ਾਹੋਂ ਵਿਛੜਿਆ ਗਿਆ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਤਾਂ ਅੰਦਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਾਨਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਦ ਗੁਰੂ ਗ੍ਰੰਥ ਸਾਹਿਬ ਦੇ ਸ਼੍ਰੀਪਏ ਸਤਗੁਰੂ ਜੀ ਨੇ ਇਸ ਪਵਿੱਤਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੀ ਦਰਬਾਰ ਸਾਹਿਬ ਵਿਖੇ ਪ੍ਰਕਾਸ਼ ਮਾਨ ਕੀਤਾ ਸਤਗੁਰਾਂ ਦੀ ਸ਼ਹਾਦਤ ਤੋਂ ਬਾਅਦ ਤਾਨਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿੱਥੇ ਇਹ ਪਵਿੱਤਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਆਜ ਦੇ ਦਿਹਾੜੇ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਧੰਨ ਧੰਨ ਬਾਬਾ ਬੁੱਢਾ ਜੀ ਧੰਨ ਧੰਨ ਪਾਈ ਗਰਦਾਸ ਜੀ ਨੇ ਇਸ ਸਥਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਸ੍ਰੀ ਸਭਾ ਪਹਿਨਾਈਆਂ ਇੱਕ ਮੀਰੀ ਤੇ ਇੱਕ ਪੀਰੀ ਤੇ ਇਹ ਮੀਰੀ ਤੇ ਪੀਰੀ ਦਾ ਸੰਾਤ ਕੋਈ ਪ੍ਰਭੂ ਸત્તા ਜਾਂ ਰਾਜ ਸਤਾ ਪ੍ਰਾਪਤ ਨਹੀਂ ਪਰ ਇਹ ਰਾਜ ਸਤਾ ਖਾਲਸੇ ਦੇ ਤਾਬਿਆਂ ਹੋਵੇ ਇਸ ਕਰਕੇ ਸਤਗੁਰੂ ਜੀ ਨੇ ਸਿੱਖਾਂ ਨੂੰ ਉਦੇਸ਼ ਕੀਤਾ ਕਿ ਵਧੀਆ ਤੋਂ ਵਧੀਆ ਸ਼ਾਸਤਰ ਲੈ ਕੇ ਵਧੀਆ ਤੋਂ ਵਧੀਆ ਘੋੜੇ ਲੈ ਕੇ ਇਸ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਣਾ ਸੋ ਅੱਜ ਸਤਗੁਰਾਂ ਦਾ ਮੇਰੀ ਪੀੜੀ ਧਾਰਨ ਦਿਵਸ ਸਮੁੱਚਾ ਸਿੱਖ ਪੰਥ ਬੜੀ ਚੜ੍ਹਦੀ ਕਲਾ ਚ ਮਨਾ ਰਿਹਾ ਅੰਮ੍ਰਿਤ ਵੇਲੇ ਧੋਪੇ ਭੋਗਾਂ ਤੋਂ ਬਾਅਦ ਦੀਵਾਨ ਸੁੰਦਰ ਜਿਹੜੇ ਉੱਥੇ ਜਾਏ ਗਏ ਪੁਰੂ ਸਾਹਿਬ ਕਿਰਪਾ ਕਰ ਸਾਰੇ ਸਮੂਹ ਰਣਕ ਨਾਮ ਦੇ ਪਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿੰਨਾ ਤੇ ਅਰਦਾਸ ਵੀ ਕਰਦਾ ਸਤਿਗੁਰ ਜੀ ਇਹ ਮੇਰੀ ਤੇ ਪੀਰੀ ਦਾ ਸਿਧਾਂਤ ਕਹਿ ਕੇ ਹੋਲ ਕੇ ਨੇ ਚਲੇ ਜਾਣਾ ਇਹਨਾਂ ਦੇ ਖਿੱਤੇ ਅੰਚ ਕੋਈ ਬਸਾ ਕਰ ਤਾਂ ਕਿ ਇਹ ਜਾਗਤ ਚੇਲਾਉਂਦੇ ਦੇ ਵਿੱਚ ਜਿਹੜੀ ਤਾਪਸ਼ ਬਧੀ ਹੋਆ ਇਹ ਵੀ ਠੰਡੀ ਹੋ ਜਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ ਖਾਤਮਾ ਜੀ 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 ਕਿ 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 ਮੇਰੇ ਹਲੇ ਜੀ